ਸਬਦ ਦੀਪ ਮਥਾਵਾ, ਲਹਿਣਾ ਜਗਤ ਗੁਰ ਪਰਸ ਹੋਆ, ਲਹਿਣਾ ਜਗਤ ਗੁਰ ਪਰਸ ਹੋਆ, ਲਹਿਣਾ ਜਗਤ। ਕਹੋ ਕੀਰਤ ਕਲ ਸਹਾ, ਕਹੋ ਕੀਰਤ। ਲਹਿਣਾ ਜਗਤ ਗੁਰ ਪਰਸ ਹੋਆ। ਪਿਆਸ ਤੈ ਦ੍ਰਿੜਿਓ ਨਾਮ ਅਪਾਰ।
ਕਿ ਜਦੋਂ ਸਤਿਗੁਰੂ ਜੀ ਨੇ ਪੁੱਛਿਆ ਕਿ ਕਿ ਆਪ ਜੀ ਗੁਰੂ ਨਾਨਕ ਦੇਵ ਜੀ ਹੋ, ਲੇਕਿਨ ਆਪ ਜੀ ਮੈਨੂੰ ਘੋੜੀ ਤੇ ਬਿਠਾ ਕੇ ਲੈ ਆਏ ਤੇ ਆਪ ਅੱਗੇ ਅੱਗੇ ਤੁਰਦੇ ਆਏ, ਤੇ ਉਸ ਦਿਨ ਇਹ ਫੈਸਲਾ ਤਾਂ ਉਸੇ ਦਿਨ ਹੋ ਗਿਆ। ਗੁਰਬਾਣੀ ਦੇ ਮੁਤਾਬਕ ਨਹੀਂ, ਦੁਨਿਆਵੀ ਤੌਰ ਤੇ ਵੇਖਦੇ ਆ ਕਿ ਗੁਰੂ ਸਾਹਿਬ ਬੜੀ ਦੇਰ ਬਾਅਦ ਜੀ ਪਹਿਲਾਂ ਉਹ ਸਤਸੰਗ ਕਰਨ ਜਾਂਦੇ ਸੀ, ਮਾਤਾ ਦੇ ਵੈਸ਼ਨੋ ਦੇਵੀ ਦੇ ਉੱਥੇ ਜਾਂਦੇ ਸੀ। ਕਿ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਤੇ ਨਾਲ ਆਪਾਂ ਇਹ ਵੀ ਪੜ੍ਹਦੇ ਹਾਂ ਕਿ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪ੍ਰਗਟੀਐ, ਕਿ ਜੋਤ ਵੀ ਉਹੀ ਆ, ਜੁਗਤ ਵੀ ਉਹੀ ਆ, ਤੇ ਜਿਹੜੀ ਜੁਗਤ ਆਪ ਨਰਾਇਣ ਦੀ ਹੈ ਉਹੀ ਇੱਥੇ ਨਰਾਇਣ ਹੈ। ਤੇ ਇਸੇ ਵਾਸਤੇ ਸਤਿਗੁਰਾਂ ਨੇ ਤੈ ਜਨਮਤ ਬ੍ਰਹਮਤ ਗੁਰਮਤਿ ਪਛਾਣਿਓ। ਇਹ ਗੱਲ ਤਾਂ ਜਨਮਾਂ ਤੋਂ ਹੀ, ਆਰੰਭ ਤੋਂ ਹੀ ਜਿਸ ਨੇ ਵੀ ਇਸ
ਲਹਿਣਾ ਜਗਤ ਗੁਰ ਪਰਸ ਹੋਆ, ਲਹਿਣਾ ਜਗਤ ਗੁਰ ਪਰਸ ਹੋਆ। ਕਲ ਸਹਾ ਕਹੋ ਕੀਰਤ।
ਅੰਗਦ ਦੇਵ ਸਾਹਿਬ ਮਹਾਰਾਜ ਦੂਸਰੇ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਤੇ ਪਿਛਲੇ ਦਿਨੀ ਸਾਡੇ ਹੈੱਡ ਗ੍ਰੰਥੀ ਸਾਹਿਬ, ਮੈਨੇਜਰ ਸਾਹਿਬ ਇਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਹਾੜਾ। ਪਿਛਲੇ ਲਗਭਗ ਪੰਦਰਾਂ ਦਿਨਾਂ ਤੋਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਆਪਾਂ ਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਉਸ ਤੋਂ ਬਾਅਦ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਅਤੇ ਅੱਜ ਜੋ ਨਿਮਰਤਾ ਦੇ ਪੁੰਜ, ਹੁਕਮ ਨੂੰ ਕਮਾਉਣ ਵਾਲੇ ਤੇ ਜੋ ਇਤਿਹਾਸ ਵਿੱਚ ਬਹੁਤ ਹੀ ਸੁੰਦਰ ਲਿਖਿਆ ਕਿ ਲਹਿਣਾ ਗੁਰੂ ਨਾਨਕ ਦਾ ਗਹਿਣਾ, ਕਿਉਂਕਿ ਗਹਿਣਾ ਆਮ ਤੌਰ ਤੇ ਆਪਾਂ ਵੇਖਦੇ ਹਾਂ, ਸਾਡੀਆਂ ਭੈਣਾਂ ਮਾਤਾਵਾਂ ਗਹਿਣੇ ਪਾਉਂਦੀਆਂ, ਇਹ ਬਹੁਤ ਸੁੰਦਰ ਚੀਜ਼ ਹੁੰਦੀ ਹੈ। ਸਭ ਤੋਂ ਅਤੀ ਪਿਆਰੀ, ਅਤੀ ਸੁੰਦਰ ਦਿਖਣ ਵਾਲੀ ਚੀਜ਼, ਉਹਨੂੰ ਗਹਿਣਾ ਕਿਹਾ ਜਾਂਦਾ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਵੱਡਾ ਗਹਿਣਾ ਇਤਿਹਾਸ ਦੇ ਅੰਦਰ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਹਾ, ਕਿਉਂਕਿ ਜਦੋਂ